ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਰਾਮ ਰਾਮ, ਸਲਾਮ, ਆਦਾਬ। ਉਮੀਦ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। 3 ਜੂਨ, 4 ਜੂਨ, 5 ਜੂਨ ਦੇ ਰਿਜ਼ਲਟ, ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ, ਜੋ ਕਿ ਅੱਜ ਇਕੱਠੇ ਹੀ ਪਾਵਾਂਗੇ, ਕਿਉਂਕਿ 2-3 ਦਿਨਾਂ ਤੋਂ ਬਾਹਰ ਸੀਗੇ, ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਉੱਥੇ। ਔਰ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। 4 ਜੂਨ ਪਿੰਡ ਤੰਗਰਾਲੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਕਬੱਡੀ ਕੱਪ ਦਾ ਫਾਈਨਲ ਰਿਜਲਟ, team Bay of Plenty kabaddi club New Zealand, 32 number first, 61,000 ਨਗਦ ਪਲੱਸ ਕੱਪ। ਟੀਮ ਯੂਬਾ ਬ੍ਰਦਰਜ਼ ਕਬੱਡੀ ਕਲੱਬ ਕੈਲੀਫੋਰਨੀਆ, 22.5 ਨੰਬਰ ਸੈਕੰਡ, 51,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਨਿੱਕਾ ਨੰਦਹੋਰ, 17 ਰੇਡਰ 17 ਨੰਬਰ ਨਿਊਜ਼ੀਲੈਂਡ ਵੱਲੋਂ। ਬੈਸਟ ਜਾਫੀ ਰਿਹਾ ਜੀ ਲੁੱਡਣ ਧਾਮੀ ਸਾਂਧਰਾ, 11 ਟੱਚ 4 ਜੱਫੇ ਨਿਊਜ਼ੀਲੈਂਡ। ਬੈਸਟਾਂ ਨੂੰ 15-15 ਹਜ਼ਾਰ ਨਗਦ। ਪਿੰਡ ਕੋਟਲੀ ਸੂਰਤ ਮੱਲ੍ਹੀ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ, ਟੀਮ ਕਬੱਡੀ ਕਲੱਬ ਪੱਧਰੀ ਪਲੱਸ ਮੂਸੇ, 41 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ, 35 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਪਿੰਡ ਮੂਲਿਆਂਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ, ਕਬੱਡੀ ਕਲੱਬ ਡੱਬਵਾਲ, 27.5 ਨੰਬਰ ਫਸਟ, 51,000 ਨਗਦ ਪਲੱਸ ਕੱਪ। ਟੀਮ ਕਬੱਡੀ ਕਲੱਬ ਨੂਰ ਮਹਿਲ, 23 ਨੰਬਰ ਸੈਕੰਡ, 41,000 ਨਗਦ ਪਲੱਸ ਕੱਪ। ਇੱਥੇ ਬੈਸਟ ਨਹੀਂ ਸੀਗੇ ਜੀ। ਪਿੰਡ ਡਗਰੂ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ, ਕਬੱਡੀ 70 ਕਿਲੋ ਭਾਰ ਵਰਗ ਦੇ ਪਿੰਡ ਖੋਸਾ ਕੋਟਲਾ, 11.5 ਨੰਬਰ ਫਸਟ, 21,000 ਨਗਦ ਪਲੱਸ ਕੱਪ। ਪਿੰਡ ਰੌਕੇ, 9 ਨੰਬਰ ਸੈਕੰਡ, 15,000 ਨਗਦ ਪਲੱਸ ਕੱਪ। ਬੈਸਟ ਰੇਡਰ ਮਣੀ ਰੌਕੇ, 6 ਰੇਡ 3 ਨੰਬਰ। ਬੈਸਟ ਜਾਫੀ ਸਿੰਮੂ ਖੋਸਾ ਕੋਟਲਾ, 7 ਟੱਚ 4 ਜੱਫੇ। ਬੈਸਟਾਂ ਨੂੰ ਛੱਤ ਵਾਲੇ ਪੱਖੇ ਪਲੱਸ 11-1100 ਰੁਪਏ ਨਗਦ। ਬੁਲਾਰੇ ਰਾਜਵੀਰ ਤੇ ਬੂਟਾ ਆਲਮ। ਤੇ ਇਸੇ ਤਰ੍ਹਾਂ ਬਾਈ 5 ਜੂਨ ਜਿਹੜੇ ਕੱਲ੍ਹ ਮੈਚ ਹੋਏ ਆ, ਉਹਨਾਂ ਦੇ ਰਿਜ਼ਲਟ। ਪਿੰਡ ਮੁੰਡਾ ਪਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ, ਟੀਮ ਬਾਬਾ ਹਰੀਦਾਸ ਜੀ ਕਬੱਡੀ ਕਲੱਬ ਰੱਤਾ ਗੁੱਦਾ, 49.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਸ਼ਹੀਦ ਭਗਤ ਸਿੰਘ ਜੀ ਕਬੱਡੀ ਕਲੱਬ ਘੜਕਾ, 36 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਬੁਲਾਰੇ ਸੀਗੇ ਇੱਥੇ ਬੂਟਾ ਉਮਰੀਆਣਾ, ਲਖਵੀਰ ਬਸਾਰਕੇ। ਪਰਸਰਾਮਪੁਰ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕਬੱਡੀ 60 ਕਿਲੋ ਦੂਜਾ ਦਿਨ ਟੂਰਨਾਮੈਂਟ, ਪਿੰਡ ਪਰਸਰਾਮਪੁਰ, 21 ਨੰਬਰ ਫਸਟ, 31,000 ਨਗਦ ਪਲੱਸ ਕੱਪ। ਪਿੰਡ ਪੋਜੇਵਾਲ, 15.5 ਨੰਬਰ ਸੈਕੰਡ, 25,000 ਨਗਦ ਪਲੱਸ ਕੱਪ। ਇਸੇ ਤਰ੍ਹਾਂ ਪਿੰਡ ਰਾਜਾਤਾਲ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ, ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਮੋਗਾ, 37 ਨੰਬਰ ਫਸਟ, 61,000 ਨਗਦ ਪਲੱਸ ਕੱਪ। ਟੀਮ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ, 33.5 ਨੰਬਰ ਸੈਕੰਡ, 51,000 ਨਗਦ ਪਲੱਸ ਕੱਪ। ਬੁਲਾਰੇ ਹਰਜੀਤ ਹੰਡਿਆਲਾ ਤੇ ਰਾਣਾ ਸਿੰਘਪੁਰਾ। ਪਿੰਡ ਘੁਰਕ ਵਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ: ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, 41 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ, 33.5 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਬੁਲਾਰੇ ਹਰਦਿਆਲ ਸੁੱਗਾ ਤੇ ਰਮਨ ਚੰਬਾ। ਪਿੰਡ ਆਸਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ: ਟੀਮ ਮਾਝਾ ਖਾਲਸਾ ਕਬੱਡੀ ਘਰਿਆਲਾ ਮਾਝਾ, 40.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਖਡੂਰ ਸਾਹਿਬ ਜੀ, 38 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਇਹ ਮੰਨ ਕੇ ਚੱਲੋ ਜੀ, 3, 4, 5 ਤਰੀਕ ਦੇ ਜਿੰਨੇ ਵੀ ਰਿਜਲਟ ਸੀਗੇ, ਸਾਰੇ ਆਪਾਂ ਬੋਲ ਦਿੱਤੇ ਨੇ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਮਿਲਦੇ ਆ ਕੱਲ੍ਹ ਨੂੰ ਸਵੇਰੇ।